ਕਮਲ ਬਹੁਤ ਹੀ ਸੋਹਣੀ ਸੁਨੱਖੀ ਕੁੜੀ ਸੀ। ਰੱਬ ਨੇ ਰੱਜ ਕੇ ਰੂਪ ਦਿੱਤਾ ਸੀ ਉਸ ਨੂੰ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਸ ਨੂੰ ਰੱਬ ਨੇ ਵਿਹਲੇ ਟਾਈਮ ਬਣਾਇਆ ਸੀ। ਲੰਮੀ ਗੁੱਤ, ਜਦੋਂ ਤੁਰਦੀ ਸੀ ਤਾਂ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਸ ਦੇ ਜਿਸਮ 'ਤੇ ਕੋਈ ਸੱਪ ਲੋਟਦਾ ਹੋਵੇ। ਮੋਟੀਆਂ-ਮੋਟੀਆਂ ਤੇ ਤਿੱਖੀਆਂ-ਤਿੱਖੀਆਂ ਅੱਖਾਂ, ਜੋ ਉਸ ਦੀਆਂ ਅੱਖਾਂ ਵਿੱਚ ਵੇਖਦਾ ਬਸ ਉਸ ਦਾ ਹੀ ਹੋ ਜਾਂਦਾ। ਤਿੱਖਾ ਨੱਕ ਤੇ ਨੱਕ 'ਚ ਪਾਇਆ ਕੋਕਾ ਉਸ ਦੇ ਹੁਸਨ ਨੂੰ ਹੋਰ ਵੀ ਚਾਰ ਚੰਦ ਲਾਉਂਦਾ ਸੀ। ਲੰਮੀ ਲੰਜੀ ਤੇ ਹਰ ਤਰ੍ਹਾਂ ਦਾ ਸੂਟ ਪਾਇਆ ਫੱਬਦਾ ਸੀ ਉਸ ਦੇ। ਕਮਲ ਦੀਆਂ ਦੋ ਭੈਣਾਂ ਸਨ, ਇੱਕ ਉਸ ਤੋਂ ਵੱਡੀ ਮੰਨਤ ਤੇ ਇੱਕ ਉਸ ਤੋਂ ਛੋਟੀ ਦੀਪੀ। ਉਹ ਆਪਣੀਆਂ ਦੋਹਾਂ ਭੈਣਾਂ ਤੋਂ ਕਿਤੇ ਜ਼ਿਆਦਾ ਸੋਹਣੀ ਸੀ। ਉਸ ਦੀਆਂ ਦੂਜੀਆਂ ਭੈਣਾਂ ਜ਼ਿਆਦਾ ਸੋਹਣੀਆਂ ਨਹੀਂ ਸਨ ਤੇ ਕੋਈ ਵੀ ਨਹੀਂ ਕਹਿੰਦਾ ਸੀ ਕਿ ਉਹ ਉਸ ਦੀਆਂ ਭੈਣਾਂ ਨੇ। ਉਹ ਆਪਣੀ ਦਾਦੀ 'ਤੇ ਗਈ ਸੀ। ਉਸ ਦੀ ਦਾਦੀ ਵੀ ਕਾਫ਼ੀ ਸੋਹਣੀ ਸੀ ਤੇ ਜਿਹੜੀ ਇਸ ਦੁਨੀਆ ਵਿੱਚ ਨਹੀਂ ਸੀ। ਸਾਰੇ ਪਿੰਡ ਵਿੱਚ ਉਸ ਵਰਗੀ ਕੋਈ ਕੁੜੀ ਨਹੀਂ ਸੀ। ਉਸ ਦੀ ਵੱਡੀ ਭੈਣ ਵਿਆਹੁਣ ਜੋਗੀ ਹੋ ਚੁੱਕੀ ਸੀ ਤੇ ਜੇ ਕੋਈ ਰਿਸ਼ਤਾ ਉਸ ਦੀ ਭੈਣ ਲਈ ਆਉਂਦਾ ਤੇ ਮੁੰਡੇ ਵਾਲੇ ਉਸ ਨੂੰ ਦੇਖਣ ਆਉਂਦੇ ਤਾਂ ਉਹਨਾਂ ਨੂੰ ਕਮਲ ਪਸੰਦ ਆ ਜਾਂਦੀ, ਪਰ ਉਸ ਦੇ ਮਾਪੇ ਹਾਂ ਨਾ ਕਰਦੇ ਕਿ ਅਸੀਂ ਪਹਿਲਾਂ ਆਪਣੀ ਵੱਡੀ ਦਾ ਵਿਆਹ ਕਰਨਾ। ਫਿਰ ਉਹਨਾਂ ਨੇ ਕਮਲ ਨੂੰ ਕਿਹਾ ਕਿ ਜਦੋਂ ਕੋਈ ਮੁੰਡੇ ਵਾਲਾ ਉਸ ਦੀ ਭੈਣ ਨੂੰ ਦੇਖਣ ਆਏ ਤਾਂ ਤੂੰ ਸਾਹਮਣੇ ਨਹੀਂ ਆਉਣਾ। ਫਿਰ ਉਹ ਕਦੇ ਸਾਹਮਣੇ ਨਾ ਆਉਂਦੀ। ਇਸ ਤਰ੍ਹਾਂ ਮੰਨਤ ਦਾ ਰਿਸ਼ਤਾ ਹੋ ਗਿਆ ਤੇ ਉਹ ਵਿਆਹ ਕੇ ਆਪਣੇ ਘਰ ਚਲੀ ਗਈ। ਮੰਨਤ ਦਾ ਘਰ ਵਾਲਾ ਚੰਗਾ ਸੀ, ਮੰਨਤ ਦਾ ਕਾਫ਼ੀ ਕਰਦਾ ਸੀ। ਕਮਲ ਦਾ ਤਾਂ ਪਿੰਡ ਦਾ ਹਰ ਕੋਈ ਰਿਸ਼ਤਾ ਕਰਵਾਉਣ ਨੂੰ ਤਿਆਰ ਸੀ। ਜਿਵੇਂ ਉਸ ਦੀ ਵਿਆਹ ਦੀ ਉਮਰ ਹੁੰਦੀ ਜਾਂਦੀ, ਉਸ ਲਈ ਰਿਸ਼ਤਿਆਂ ਦੀਆਂ ਲਾਈਨਾਂ ਲੱਗ ਜਾਂਦੀਆਂ। ਜਿੱਧਰ ਦੀ ਉਹ ਨਿਕਲ ਜਾਂਦੀ, ਉਸ ਪਾਸੇ ਹੀ ਮੁੰਡੇ ਉਸ ਨੂੰ ਖੜ੍ਹ-ਖੜ੍ਹ ਕੇ ਦੇਖਣ ਲੱਗ ਜਾਂਦੇ। ਪਿੰਡ ਦਾ ਕੋਈ ਵੀ ਮੁੰਡਾ ਉਸ ਨੂੰ ਆਪਣੀ ਭੈਣ ਬਣਾਉਣ ਨੂੰ ਤਿਆਰ ਨਹੀਂ ਸੀ। ਹਰ ਕੋਈ ਕਹਿ ਦਿੰਦਾ ਕਿ ਜੇ ਪਿੰਡ ਦੀ ਨਾ ਹੁੰਦੀ ਤੇ ਕਿਸੇ ਹੋਰ ਪਿੰਡ ਦੀ ਹੁੰਦੀ ਤਾਂ ਮੈਂ ਉਸ ਦੇ ਨਾਲ ਹੀ ਵਿਆਹ ਕਰਾਉਂਦਾ। ਪਤਾ ਨਹੀਂ ਕਿਹੜਾ ਕਰਮਾਂ ਵਾਲਾ ਹੋਵੇਗਾ ਜਿਸ ਦੇ ਕਰਮਾਂ ਵਿੱਚ ਇਹ ਹੋਵੇਗੀ। ਪਤਾ ਨਹੀਂ ਕਿਸ ਦੀ ਕਿਸਮਤ ਖੁੱਲ੍ਹੇਗੀ ਤੇ ਕਿਸ ਦੇ ਵਿਹੜੇ ਦੀ ਰੌਣਕ ਬਣੇਗੀ। ਉਸ ਨੂੰ ਵੀ ਸਜਣ ਸੰਵਰਨ ਦਾ ਬਹੁਤ ਸ਼ੌਕ ਸੀ। ਪਿਓ ਉਸ ਦਾ ਚੰਗਾ ਕਮਾਉਂਦਾ ਸੀ ਤੇ ਉਹ ਤਿੰਨੋਂ ਭੈਣਾਂ ਨੇ ਆਪਣੀਆਂ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ। ਉਸ ਦੀ ਮਾਂ ਅਕਸਰ ਉਸ ਨੂੰ ਕਹਿੰਦੀ ਕਿ ਤੂੰ ਜ਼ਿਆਦਾ ਸਜਿਆ ਸੰਵਰਿਆ ਨਾ ਕਰ, ਲੋਕਾਂ ਦੀ ਨਜ਼ਰ ਲੱਗ ਜਾਵੇਗੀ, ਪਰ ਉਹ ਨਾ ਸੁਣਦੀ। ਉਸ ਦੀ ਮਾਸੀ ਦੇ ਮੁੰਡੇ ਦਾ ਵਿਆਹ ਸੀ ਤੇ ਜਦੋਂ ਉਹ ਵਿਆਹ ਗਈ ਤਾਂ ਉੱਥੇ ਉਸਦੇ ਮਾਸੀ ਦੇ ਮੁੰਡੇ ਦਾ ਦੋਸਤ ਰੋਹਿਤ ਆਇਆ ਹੋਇਆ ਸੀ ਤੇ ਉਸਨੂੰ ਕਮਲ ਪਸੰਦ ਆ ਗਈ। ਰੋਹਿਤ ਕਾਫ਼ੀ ਅਮੀਰ ਘਰ ਦਾ ਸੀ। ਉਸਦੇ ਪਿਓ ਦਾ ਆਪਣਾ ਬਿਜ਼ਨਸ ਸੀ ਤੇ ਰੋਹਿਤ ਵੀ ਆਪਣੇ ਪਿਓ ਦੇ ਨਾਲ ਹੀ ਕੰਮ ਕਰਦਾ ਸੀ ਤੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਰੋਹਿਤ ਵੀ ਕਾਫ਼ੀ ਸੋਹਣਾ ਸੀ ਤੇ ਕਰਦੇ ਕਰਾਉਂਦੇ ਉਹਨਾਂ ਦੋਹਾਂ ਦਾ ਰਿਸ਼ਤਾ ਹੋ ਗਿਆ। ਕਮਲ ਕਾਫ਼ੀ ਸੋਹਣੀ ਸੀ ਤੇ ਸਾਰੇ ਪਿੰਡ ਦੇ ਕਹਿੰਦੇ ਸੀ ਕਿ ਜਿੰਨੀ ਇਹ ਸੋਹਣੀ ਹੈ, ਉਸੇ ਦੇ ਹਿਸਾਬ ਦਾ ਰਿਸ਼ਤਾ ਮਿਲਿਆ।
ਕਿਸੇ ਕਿਸੇ ਦੀ ਕਿਸਮਤ ਹੀ ਹੁੰਦੀ ਹੈ ਕਿ ਰੱਬ ਜਦੋਂ ਦਿੰਦਾ ਤਾਂ ਛੱਪੜ ਪਾੜ ਕੇ ਦਿੰਦਾ। ਕਮਲ ਨੂੰ ਰੱਬ ਨੇ ਸਭ ਕੁਝ ਰੱਜ ਕੇ ਦਿੱਤਾ, ਹੁਸਨ ਵੀ ਤੇ ਹੁਣ ਘਰ-ਬਾਰ ਵੀ। ਕਮਲ ਦਾ ਵਿਆਹ ਤੈਅ ਹੋ ਗਿਆ ਤੇ ਉਹ ਬਹੁਤ ਖੁਸ਼ ਸੀ ਤੇ ਉਸ ਨੇ ਆਪਣੇ ਵਿਆਹ 'ਤੇ ਆਪਣੀਆਂ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ। ਉਹਦੇ ਸੱਸ ਸਹੁਰਾ ਵੀ ਚੰਗੇ ਸਨ ਤੇ ਉਹ ਹਰ ਦੂਜੇ ਤੀਜੇ ਦਿਨ ਉਹਨਾਂ ਦੇ ਘਰ ਆਏ ਰਹਿੰਦੇ ਤੇ ਕਮਲ ਨੂੰ ਆਪਣੇ ਨਾਲ ਲੈ ਜਾਂਦੇ ਕਿ ਕਮਲ ਆਪਣੇ ਪਸੰਦ ਦੇ ਗਹਿਣੇ ਤੇ ਕੱਪੜੇ ਖਰੀਦ ਸਕੇ। ਉਹ ਆਖਦੇ ਕਿ ਜੋ ਸਮਾਨ ਕਮਲ ਨੇ ਵਰਤਣਾ ਉਹ ਉਸ ਦੀ ਪਸੰਦ ਦਾ ਹੀ ਹੋਣਾ ਚਾਹੀਦਾ। ਤੇ ਰੋਹਿਤ ਤੇ ਉਸ ਦੀ ਮਾਂ ਕਮਲ ਨੂੰ ਨਾਲ ਲੈ ਜਾਂਦੇ ਤੇ ਉਸ ਨੇ ਆਪਣੀ ਸਾਰੀ ਸ਼ਾਪਿੰਗ ਆਪ ਕੀਤੀ। ਸਾਰੇ ਪਿੰਡ ਵਾਲੇ ਦੰਦਾਂ ਹੇਠਾਂ ਉਂਗਲੀਆਂ ਦਿੰਦੇ ਸਨ ਕਿ ਅਜਿਹਾ ਘਰ-ਬਾਰ ਸਾਰੇ ਪਿੰਡ ਦੀ ਕਿਸੇ ਕੁੜੀ ਨੂੰ ਨਹੀਂ ਮਿਲਿਆ, ਕਮਲ ਤਾਂ ਰਾਜ ਕਰੇਗੀ ਰਾਜ। ਕਮਲ ਵਿਆਹ ਕੇ ਆਪਣੇ ਘਰ ਚਲੀ ਗਈ ਤੇ ਜਦੋਂ ਉਸ ਦਾ ਵਿਆਹ ਹੋਇਆ ਤਾਂ ਕਈ ਮੁੰਡਿਆਂ ਦੇ ਦਿਲ ਟੁੱਟੇ, ਪਰ ਉਹ ਜਿਸ ਦੇ ਕਰਮਾਂ ਵਿੱਚ ਸੀ ਉਹ ਉਸਨੂੰ ਲੈ ਗਿਆ। ਹੁਣ ਜਦੋਂ ਵੀ ਕਮਲ ਆਪਣੇ ਪੇਕੇ ਘਰ ਆਉਂਦੀ, ਉਹ ਗੱਡੀ ਵਿੱਚ ਆਉਂਦੀ। ਹੁਣ ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਸੋਹਣੀ ਲੱਗਣ ਲੱਗ ਪਈ ਸੀ ਤੇ ਜਦੋਂ ਵੀ ਆਉਣਾ ਉਸਦੇ ਮਹਿੰਗੇ ਤੋਂ ਮਹਿੰਗਾ ਸੂਟ ਪਾਇਆ ਹੁੰਦਾ ਤੇ ਉਸ ਦੀ ਪੂਰੀ ਟੌਰ ਹੁੰਦੀ। ਸਾਲ ਦੋ ਸਾਲ ਬਾਅਦ ਉਸਦੀ ਛੋਟੀ ਭੈਣ ਦਾ ਵੀ ਵਿਆਹ ਹੋ ਗਿਆ। ਕਮਲ ਦੀਆਂ ਦੋਵੇਂ ਭੈਣਾਂ ਜ਼ਿਆਦਾ ਅਮੀਰ ਘਰ ਨਹੀਂ ਸਨ, ਪਰ ਫਿਰ ਵੀ ਰੱਜਦੇ ਪੁੱਜਦੇ ਘਰ ਸਨ। ਉਹਨਾਂ ਦੇ ਘਰ ਵਾਲੇ ਵੀ ਚੰਗੇ ਸਨ, ਪਰ ਜਦੋਂ ਵੀ ਕਮਲ ਆਉਂਦੀ ਲੋਕਾਂ ਦੀਆਂ ਨਿਗਾਹਾਂ ਉਸ ਉੱਤੇ ਹੀ ਹੁੰਦੀਆਂ। ਉਹ ਇੰਨੀ ਸੋਹਣੀ ਲੱਗਦੀ ਹੁੰਦੀ ਸੀ ਕਿ ਹੱਥ ਲਾਈ ਮੈਲੀ ਹੁੰਦੀ ਸੀ। ਫਿਰ ਵਕਤ ਨੇ ਆਪਣੀ ਕਰਵਟ ਲਈ। ਰੋਹਿਤ ਤੇ ਕਮਲ ਦੇ ਰਿਸ਼ਤੇ ਨੂੰ ਜਿਵੇਂ ਕਿਸੇ ਦੀ ਨਜ਼ਰ ਲੱਗ ਗਈ ਸੀ। ਰੋਹਿਤ ਕਮਲ 'ਤੇ ਸ਼ੱਕ ਕਰਨ ਲੱਗ ਪਿਆ। ਉਸ ਦਾ ਹਰ ਦੋਸਤ ਜਿਹੜਾ ਵੀ ਉਸ ਦੇ ਘਰ ਆਉਂਦਾ ਜਾਂ ਜਦੋਂ ਵੀ ਉਹ ਕਿਸੇ ਦੋਸਤ ਦੀ ਪਾਰਟੀ 'ਤੇ ਜਾਂਦੇ ਤਾਂ ਉਸ ਦੇ ਦੋਸਤ ਕਮਲ ਦੀਆਂ ਬਹੁਤ ਤਾਰੀਫ਼ਾਂ ਕਰਦੇ ਤੇ ਉਹਨਾਂ ਦੀਆਂ ਨਿਗਾਹਾਂ ਕਮਲ 'ਤੇ ਹੀ ਟਿਕੀਆਂ ਰਹਿੰਦੀਆਂ। ਇਹ ਸਭ ਹੁਣ ਰੋਹਿਤ ਤੋਂ ਬਰਦਾਸ਼ਤ ਨਹੀਂ ਸੀ ਹੁੰਦਾ। ਹੌਲੀ-ਹੌਲੀ ਰੋਹਿਤ ਨੇ ਕਮਲ ਨੂੰ ਆਪਣੇ ਦੋਸਤਾਂ ਦੀਆਂ ਪਾਰਟੀਆਂ 'ਤੇ ਲਿਜਾਣਾ ਬੰਦ ਕਰ ਦਿੱਤਾ। ਜਦੋਂ ਉਸਦੇ ਦੋਸਤ ਘਰ ਆਉਂਦੇ ਤਾਂ ਵੀ ਉਹ ਉਸਨੂੰ ਕਹਿ ਦਿੰਦਾ ਕਿ ਤੂੰ ਸਾਹਮਣੇ ਨਾ ਆਈਂ। ਜੇ ਉਹ ਘਰ ਦੀ ਬਾਲਕਨੀ ਵਿੱਚ ਵੀ ਖੜ੍ਹੀ ਹੋ ਜਾਂਦੀ ਤਾਂ ਵੀ ਉਹ ਉਸਨੂੰ ਬਹੁਤ ਖਿੱਝਦਾ ਕਿ ਉਹ ਅੰਦਰ ਰਿਹਾ ਕਰੇ ਤੇ ਉਹ ਉਸ 'ਤੇ ਸ਼ੱਕ ਕਰਦਾ ਕਿ ਉਹ ਸ਼ਾਇਦ ਲੋਕਾਂ ਦੇ ਸਾਹਮਣੇ ਜਾਣ ਕੇ ਆਉਂਦੀ ਹੈ। ਜੇ ਹੁਣ ਉਹ ਸਜਦੀ ਸੰਵਰਦੀ ਤਾਂ ਵੀ ਉਹ ਉਸ 'ਤੇ ਸ਼ੱਕ ਕਰਦਾ। ਉਸ ਨੂੰ ਉਸ ਦੇ ਹਾਰ ਸ਼ਿੰਗਾਰ ਤੋਂ ਵੀ ਚਿੜ ਆਉਣ ਲੱਗ ਪਈ ਸੀ। ਕਮਲ ਹੁਣ ਹਾਰ ਸ਼ਿੰਗਾਰ ਵੀ ਘੱਟ ਹੀ ਕਰਦੀ। ਕਮਲ ਦਾ ਇਸ ਕੈਦ ਵਿੱਚ ਹੁਣ ਦਮ ਘੁੱਟਣ ਲੱਗ ਪਿਆ ਸੀ ਤੇ ਇਸ ਕੈਦ ਕਾਰਨ ਉਹਨਾਂ ਦੋਹਾਂ ਵਿੱਚ ਅਕਸਰ ਝਗੜੇ ਹੁੰਦੇ ਤੇ ਕਈ ਵਾਰ ਤਾਂ ਉਹ ਕਮਲ 'ਤੇ ਹੱਥ ਵੀ ਚੁੱਕ ਦਿੰਦਾ। ਰੋਹਿਤ ਦੇ ਇਸ ਵਿਵਹਾਰ ਤੋਂ ਉਸ ਦੇ ਮਾਂ-ਬਾਪ ਵੀ ਬਹੁਤ ਪਰੇਸ਼ਾਨ ਸਨ, ਕਿਉਂਕਿ ਉਹ ਚੰਗੀ ਤਰ੍ਹਾਂ ਜਾਣਦੇ ਸੀ ਕਿ ਕਮਲ ਇੱਕ ਚੰਗੀ ਕੁੜੀ ਹੈ ਤੇ ਉਹ ਸਾਡੀ ਬਹੁਤ ਇੱਜ਼ਤ ਕਰਦੀ ਹੈ। ਸਾਰੇ ਰਿਸ਼ਤੇਦਾਰ ਉਸ ਦੀਆਂ ਬਹੁਤ ਤਾਰੀਫ਼ਾਂ ਕਰਦੇ ਹਨ। ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਕਿਵੇਂ ਰੋਹਿਤ ਨੂੰ ਇਸ ਸ਼ੱਕ ਦੇ ਚੱਕਰਵਿਊ ਤੋਂ ਬਾਹਰ ਕੱਢਣ।
ਉੱਧਰ ਕਮਲ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਕੀ ਕਰੇ, ਉਹ ਆਪਣੇ ਟੁੱਟ ਰਹੇ ਰਿਸ਼ਤੇ ਨੂੰ ਕਿਵੇਂ ਬਚਾਏ। ਉਹ ਇਸ ਬਾਰੇ ਆਪਣੇ ਮਾਪਿਆਂ ਨਾਲ ਵੀ ਗੱਲ ਨਹੀਂ ਸੀ ਕਰ ਸਕਦੀ, ਕਿਉਂਕਿ ਇਸ ਨਾਲ ਦੋਹਾਂ ਪਰਿਵਾਰਾਂ ਵਿੱਚ ਫਿੱਕ ਪੈ ਜਾਣੀ ਸੀ। ਫਿਰ ਉਸਨੇ ਆਪਣੀ ਸੱਸ ਨਾਲ ਇਸ ਬਾਰੇ ਗੱਲ ਕੀਤੀ ਕਿ ਮੰਮੀ ਜੀ, ਮੈਂ ਤਾਂ ਸਿਰਫ ਤੇ ਸਿਰਫ ਰੋਹਿਤ ਨੂੰ ਪਿਆਰ ਕਰਦੀ ਹਾਂ, ਫਿਰ ਵੀ ਉਹ ਮੇਰੇ 'ਤੇ ਸ਼ੱਕ ਕਰਦਾ ਹੈ ਤੇ ਮੇਰੇ ਨਾਲ ਅੱਜ ਕੱਲ੍ਹ ਉਹ ਚੰਗੀ ਤਰ੍ਹਾਂ ਗੱਲ ਵੀ ਨਹੀਂ ਕਰਦਾ। ਮੇਰਾ ਸਜਣਾ ਸਵਰਨਾ ਵੀ ਉਸਨੂੰ ਚੰਗਾ ਨਹੀਂ ਲੱਗਦਾ। ਕਮਲ ਦੀ ਸੱਸ ਨੇ ਉਸਨੂੰ ਹੌਸਲਾ ਦਿੱਤਾ ਕਿ ਉਹ ਫਿਕਰ ਨਾ ਕਰੇ, ਮੈਂ ਤੇ ਤੇਰੇ ਪਾਪਾ ਉਸਨੂੰ ਸਮਝਾਵਾਂਗੇ, ਸਭ ਠੀਕ ਹੋ ਜਾਵੇਗਾ। ਕਮਲ ਨੇ ਆਪਣੀ ਸੱਸ ਦੀ ਗੱਲ ਮੰਨ ਲਈ ਤੇ ਚੁੱਪ ਰਹੀ। ਉਹ ਆਪਣੇ ਮਾਪਿਆਂ ਨੂੰ ਰੋਹਿਤ ਦੇ ਇਸ ਰਵੱਈਏ ਬਾਰੇ ਕੁਝ ਨਾ ਦੱਸਦੀ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਉਹਨਾਂ ਦੋਹਾਂ ਦੇ ਝਗੜੇ ਦੋਹਾਂ ਪਰਿਵਾਰਾਂ ਵਿੱਚ ਝਗੜੇ ਦਾ ਕਾਰਨ ਬਣੇ। ਉਹਨਾਂ ਦੋਹਾਂ ਦੇ ਝਗੜੇ ਦਿਨੋਂ-ਦਿਨ ਵੱਧਦੇ ਜਾ ਰਹੇ ਸਨ ਤੇ ਰੋਹਿਤ ਨੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਕਈ ਵਾਰ ਕਮਲ ਦਾ ਦਿਲ ਕਰਦਾ ਕਿ ਉਹ ਸਭ ਕੁਝ ਛੱਡ ਕੇ ਪੇਕੇ ਚਲੀ ਜਾਵੇ। ਹੁਣ ਉਸ ਤੋਂ ਕੁਝ ਵੀ ਬਰਦਾਸ਼ਤ ਨਹੀਂ ਸੀ ਹੁੰਦਾ, ਪਰ ਉਹ ਡਰ ਜਾਂਦੀ ਕਿ ਲੋਕ ਕੀ ਕਹਿਣਗੇ, ਸ਼ਾਇਦ ਉਹ ਮੇਰੇ 'ਤੇ ਹੀ ਸ਼ੱਕ ਕਰਨ ਰੋਹਿਤ ਵਾਂਗ, ਕਿ ਸ਼ਾਇਦ ਮੈਂ ਹੀ ਗਲਤ ਹਾਂ ਤੇ ਕਿਤੇ ਰੋਹਿਤ ਮੇਰੇ 'ਤੇ ਹੋਰ ਸ਼ੱਕ ਨਾ ਕਰਨ ਲੱਗ ਪਵੇ। ਇੱਕ ਦਿਨ ਦੀਪੀ ਦਾ ਫੋਨ ਆਇਆ। ਉਹਨਾਂ ਦੇ ਵਿਆਹ ਦੀ ਸਾਲਗਿਰਾ ਸੀ ਤੇ ਉਹਨਾਂ ਆਪਣੇ ਘਰ ਪਾਰਟੀ ਰੱਖੀ ਸੀ ਤੇ ਉਹਨਾਂ ਨੇ ਕਮਲ ਤੇ ਰੋਹਿਤ ਨੂੰ ਵੀ ਇਨਵਾਈਟ ਕੀਤਾ, ਪਰ ਰੋਹਿਤ ਨੇ ਜਾਣ ਤੋਂ ਇਨਕਾਰ ਕਰ ਦਿੱਤਾ ਤੇ ਕਮਲ ਨੂੰ ਵੀ ਜਾਣ ਤੋਂ ਮਨ੍ਹਾ ਕੀਤਾ। ਕਮਲ ਦਾ ਬਹੁਤ ਦਿਲ ਸੀ ਕਿ ਉਸਦੀ ਭੈਣ ਨੇ ਇੰਨੇ ਪਿਆਰ ਨਾਲ ਸਾਨੂੰ ਬੁਲਾਇਆ ਤੇ ਉਹ ਜ਼ਰੂਰ ਜਾਵੇ। ਕਮਲ ਦੀ ਸੱਸ ਨੇ ਕਿਹਾ ਕਿ ਕੋਈ ਗੱਲ ਨਹੀਂ, ਜੇ ਰੋਹਿਤ ਨਹੀਂ ਜਾਂਦਾ ਤਾਂ ਮੈਂ ਤੇਰੇ ਨਾਲ ਜਾਵਾਂਗੀ ਤੇ ਉਹ ਮਨ੍ਹਾ ਨਹੀਂ ਕਰੇਗਾ। ਕਮਲ ਆਪਣੀ ਸੱਸ ਨਾਲ ਪਾਰਟੀ 'ਤੇ ਚਲੀ ਗਈ, ਪਰ ਰੋਹਿਤ ਨਾ ਗਿਆ। ਉਹ ਜਦੋਂ ਪਾਰਟੀ 'ਤੇ ਗਈ ਤਾਂ ਆਪਣੇ ਦੋਹਾਂ ਭੈਣਾਂ ਨੂੰ ਆਪਣੇ ਆਪਣੇ ਘਰ ਵਾਲਿਆਂ ਦੇ ਨਾਲ ਖੁਸ਼ ਦੇਖ ਕੇ ਉਹ ਬਹੁਤ ਦੁਖੀ ਹੋਈ ਕਿ ਕਾਸ਼ ਰੋਹਿਤ ਮੇਰੇ ਨਾਲ ਹੁੰਦਾ ਤੇ ਸਾਡੇ ਵਿੱਚ ਵੀ ਇਸੇ ਤਰ੍ਹਾਂ ਦਾ ਪਿਆਰ ਹੁੰਦਾ। ਉਸ ਦੀਆਂ ਭੈਣਾਂ ਤੇ ਸਾਰੇ ਰਿਸ਼ਤੇਦਾਰਾਂ ਨੇ ਪੁੱਛਿਆ ਕਿ ਰੋਹਿਤ ਕਿਉਂ ਨਹੀਂ ਆਇਆ, ਤਾਂ ਉਹਨਾਂ ਦੋਹਾਂ ਸੱਸ ਨੂੰਹ ਨੇ ਝੂਠ ਬੋਲ ਦਿੱਤਾ ਕਿ ਉਹ ਬਾਹਰ ਕਿਤੇ ਕੰਮ ਦੇ ਸਿਲਸਿਲੇ ਵਿੱਚ ਗਿਆ ਹੋਇਆ ਏ। ਘਰ ਵਾਪਸ ਆ ਕੇ ਕਮਲ ਸ਼ੀਸ਼ੇ ਅੱਗੇ ਬੈਠੀ ਆਪਣਾ ਮੇਕਅਪ ਉਤਾਰ ਰਹੀ ਸੀ ਤੇ ਅੱਜ ਉਸ ਨੂੰ ਆਪਣੀ ਇਹ ਸੁੰਦਰਤਾ ਆਪਣੀ ਸਭ ਤੋਂ ਵੱਡੀ ਦੁਸ਼ਮਣ ਲੱਗੀ। ਉਸ ਦੀ ਇਹ ਸੁੰਦਰਤਾ ਜਿਸ ਦੀ ਲੋਕ ਤਾਰੀਫ ਕਰਦੇ ਸੀ ਤੇ ਉਸ ਤੋਂ ਕੁੜੀਆਂ ਈਰਖਾ ਕਰਦੀਆਂ ਸੀ, ਤੇ ਅੱਜ ਉਸ ਨੂੰ ਆਪਣੀ ਇਸੇ ਸੁੰਦਰਤਾ ਤੋਂ ਨਫ਼ਰਤ ਹੋ ਰਹੀ ਸੀ ਤੇ ਉਹ ਵੀ ਚਾਹੁੰਦੀ ਸੀ ਕਿ ਉਹ ਵੀ ਆਪਣੀਆਂ ਭੈਣਾਂ ਵਰਗੀ ਹੁੰਦੀ, ਕਮ ਸੇ ਕਮ ਰੋਹਿਤ ਉਸ ਦੇ ਨਾਲ ਹੁੰਦਾ ਤੇ ਉਸ ਦਾ ਪਿਆਰ ਉਸ ਦੇ ਨਾਲ ਹੁੰਦਾ। ਮੇਰੀਆਂ ਭੈਣਾਂ ਕਿੰਨੀਆਂ ਖੁਸ਼ ਸਨ, ਭਾਵੇਂ ਉਹ ਜ਼ਿਆਦਾ ਸੋਹਣੀਆਂ ਨਹੀਂ, ਉਹਨਾਂ ਕੋਲ ਜ਼ਿਆਦਾ ਪੈਸਾ ਨਹੀਂ, ਫਿਰ ਵੀ ਅੱਜ ਉਹ ਉਸ ਨੂੰ ਆਪਣੇ ਆਪ ਤੋਂ ਅਮੀਰ ਲੱਗੀਆਂ। ਉਹ ਸੋਚ ਰਹੀ ਸੀ ਕਿ ਮੇਰੇ ਕੋਲ ਸਭ ਕੁਝ ਹੋਣ ਦੇ ਬਾਵਜੂਦ ਦੁਖੀ ਹਾਂ। ਉਸ ਦਿਨ ਫਿਰ ਰੋਹਿਤ ਸ਼ਰਾਬ ਪੀ ਕੇ ਆਇਆ ਤੇ ਉਸਨੇ ਕਮਲ ਨੂੰ ਫਿਰ ਤੋਂ ਮਾਰਿਆ ਤੇ ਕਮਲ ਕੁਝ ਨਾ ਕਰ ਸਕੀ। ਉਸ ਨੂੰ ਉਸ ਰਾਤ ਸਮਝ ਨਾ ਆਈ ਕਿ ਉਹ ਕੀ ਕਰੇ। ਉਸ ਦਿਨ ਸਾਰੀ ਰਾਤ ਉਸ ਦੀਆਂ ਅੱਖਾਂ ਸਾਹਮਣੇ ਆਪਣੀ ਭੈਣ ਦੀ ਪਾਰਟੀ ਤੇ ਆਪਣੇ ਦੋਹਾਂ ਭੈਣਾਂ ਦੇ ਹੱਸਦੇ ਚਿਹਰੇ ਨਜ਼ਰ ਆ ਰਹੇ ਸਨ ਤੇ ਉਹ ਆਪਣੇ ਹੀ ਘਰ ਵਿੱਚ ਆਪਣੇ ਪਤੀ ਦੀ ਕੁੱਟਮਾਰ ਖਾ ਕੇ ਕਿਸੇ ਕੋਨੇ ਵਿੱਚ ਪਈ ਹੋਈ ਹੈ।
ਤੇ ਉਸਦੇ ਪਤੀ ਨੂੰ ਸ਼ਰਾਬ ਦੇ ਨਸ਼ੇ ਵਿੱਚ ਇਹ ਵੀ ਅਹਿਸਾਸ ਨਹੀਂ ਕਿ ਉਹ ਉਸ ਦੀ ਪਤਨੀ ਹੈ, ਉਸ ਦੀ ਜੀਵਨ ਸਾਥੀ ਹੈ। ਉਹ ਕੁੜੀ ਜਿਸ ਦੀ ਖੂਬਸੂਰਤੀ ਦੇਖ ਕੇ ਉਸ ਨੂੰ ਉਸ ਨਾਲ ਪਿਆਰ ਹੋ ਗਿਆ ਸੀ। ਉਸ ਰਾਤ ਰੋਹਿਤ ਦੇ ਮਾਤਾ-ਪਿਤਾ ਘਰ ਨਹੀਂ ਸਨ ਤੇ ਕਮਲ ਬਹੁਤ ਦੁਖੀ ਸੀ। ਉਸ ਕੋਲ ਅਜਿਹਾ ਕੋਈ ਵਿਅਕਤੀ ਨਹੀਂ ਸੀ ਜੋ ਉਸ ਦਾ ਦੁੱਖ ਸੁਣ ਸਕੇ। ਉਸ ਦੇ ਦਿਲ ਵਿੱਚ ਪਤਾ ਨਹੀਂ ਕੀ ਆਇਆ, ਉਹ ਆਪਣੀ ਸੱਸ ਦੇ ਕਮਰੇ ਵਿੱਚ ਗਈ ਤੇ ਆਪਣੇ ਸਹੁਰੇ ਦੀ ਦਵਾਈ 'ਚੋਂ ਨੀਂਦ ਦੀਆਂ ਗੋਲੀਆਂ ਕੱਢ ਲਿਆਈ ਤੇ ਉਸਨੇ ਸਾਰੀਆਂ ਗੋਲੀਆਂ ਖਾ ਲਈਆਂ। ਰੋਹਿਤ ਨਸ਼ੇ ਵਿੱਚ ਧੁੱਤ ਪਿਆ ਸੀ ਤੇ ਉਸ ਨੂੰ ਕੁਝ ਪਤਾ ਨਹੀਂ ਸੀ ਕਿ ਉਸ ਦੇ ਆਲੇ-ਦੁਆਲੇ ਕੀ ਹੋ ਰਿਹਾ ਹੈ। ਜਦੋਂ ਸਵੇਰੇ ਉਹ ਸੁੱਤਾ ਪਿਆ ਉੱਠਿਆ ਤਾਂ ਕਮਲ ਆਪਣੇ ਕਮਰੇ ਵਿੱਚ ਨਹੀਂ ਸੀ। ਉਸ ਨੂੰ ਲੱਗਿਆ ਕਿ ਕਿਤੇ ਬਾਹਰ ਹੋਵੇਗੀ, ਪਰ ਜਦੋਂ ਉਹ ਬਾਥਰੂਮ ਵਿੱਚ ਗਿਆ ਤਾਂ ਉੱਥੇ ਕਮਲ ਦੀ ਲਾਸ਼ ਪਈ ਸੀ ਤੇ ਉਸਨੇ ਖੁਦਕੁਸ਼ੀ ਕਰ ਲਈ। ਇਹ ਦੇਖ ਕੇ ਰੋਹਿਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਉਸਨੇ ਆਪਣੇ ਮਾਪਿਆਂ ਨੂੰ ਫੋਨ ਕੀਤਾ। ਰੋਹਿਤ ਦੇ ਮਾਪੇ ਆਏ ਤੇ ਕਮਲ ਦੇ ਮਾਪਿਆਂ ਨੂੰ ਫੋਨ ਕੀਤਾ ਗਿਆ। ਕਮਲ ਦੇ ਪਿਓ ਨੇ ਰੋਹਿਤ ਨੂੰ ਬਹੁਤ ਬੁਰਾ ਭਲਾ ਕਿਹਾ ਤੇ ਉਹ ਆਪਣੀ ਧੀ ਦੀ ਲਾਸ਼ ਆਪਣੇ ਘਰ ਲੈ ਆਇਆ। ਕਮਲ ਦਾ ਪਿਓ ਕਮਲ ਦੀ ਲਾਸ਼ ਆਪਣੇ ਹੱਥਾਂ ਵਿੱਚ ਚੁੱਕੀ ਆ ਰਿਹਾ ਸੀ ਤੇ ਸਾਰੇ ਪਿੰਡ ਵਾਲੇ ਹੈਰਾਨ ਸਨ ਕਿ ਇਹ ਸਭ ਕੀ ਹੋ ਗਿਆ। ਕਮਲ ਦੇ ਮਾਪਿਆਂ ਦਾ ਰੋ-ਰੋ ਬੁਰਾ ਹਾਲ ਸੀ। ਲੋਕੀ ਗੱਲਾਂ ਕਰਦੇ ਸਨ ਕਿ ਜ਼ਰੂਰੀ ਨਹੀਂ ਕਿ ਸੋਹਣੀਆਂ ਕੁੜੀਆਂ ਹੀ ਰਾਜ ਕਰ ਸਕਦੀਆਂ ਨੇ। ਕਮਲ ਦੀਆਂ ਭੈਣਾਂ ਭਾਵੇਂ ਜ਼ਿਆਦਾ ਸੋਹਣੀਆਂ ਨਹੀਂ, ਜ਼ਿਆਦਾ ਅਮੀਰ ਨਹੀਂ, ਫਿਰ ਵੀ ਆਪਣੇ ਘਰ ਵਿੱਚ ਰਾਜ ਕਰਦੀਆਂ ਨੇ ਤੇ ਕਮਲ ਕੋਲ ਸਭ ਕੁਝ ਸੀ, ਫਿਰ ਵੀ ਉਸਦੇ ਪਤੀ ਨੇ ਉਸਦੀ ਕਦਰ ਨਹੀਂ ਕੀਤੀ ਤੇ ਉਸ ਦਾ ਘਰ ਉਸ ਲਈ ਪਿੰਜਰਾ ਬਣ ਗਿਆ ਤੇ ਜਿੱਥੋਂ ਉਹ ਮਰ ਕੇ ਆਜ਼ਾਦ ਹੋਈ।